ਸਰਦਾਰ ਜਗਦੀਸ਼ ਸਿੰਘ ਝਿੰਡਾ ਜੀ ਨੂੰ ਕਿ ਉਹ ਆਪਣਾ ਸਨਮਾਨ ਲੈਣ। ਸਰਦਾਰ ਜਗਦੀਸ਼ ਸਿੰਘ ਝਿੰਡਾ ਜੀ।
ਸਰਦਾਰ ਜਗਦੀਸ਼ ਸਿੰਘ ਝਿੰਡਾ ਜੀ, ਜਿਹੜੇ ਪ੍ਰਧਾਨ ਹਨ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ, ਉਹਨਾਂ ਨੂੰ ਸਤਿਕਾਰ ਦਿੱਤਾ ਜਾਣਾ ਹੈ ਤੇ ਮੈਂ ਸਤਿਕਾਰ ਦੇਣ ਲਈ ਬੇਨਤੀ ਕਰਾਂਗਾ ਜਸਟਿਸ ਦਰਸ਼ਨ ਸਿੰਘ ਜੀ ਨੂੰ ਤੇ ਨਾਲ ਹੀ ਲੈਫਟੀਨੈਂਟ ਜਨਰਲ ਡੀਡੀਐਸ ਸੰਧੂ ਸਾਹਿਬ ਨੂੰ, ਨਾਲ ਦਰਦੀ ਸਾਹਿਬ ਨੂੰ ਤੇ ਸਤਿਕਾਰਯੋਗ ਬਾਬਾ ਸੁੱਖਾ ਸਿੰਘ ਜੀ ਨੂੰ ਕਿ ਆਪਾਂ ਰਲ ਕੇ ਪ੍ਰਧਾਨ ਸਾਹਿਬ ਦਾ ਸਤਿਕਾਰ ਕਰੀਏ। ਸਾਡੇ ਵਿੱਚ ਸਰਦਾਰ ਪਲਵਿੰਦਰ ਸਿੰਘ ਜੀ ਰੰਬਾ ਪਹੁੰਚੇ ਹਨ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਮੈਂਬਰ ਹਨ ਔਰ ਅਤਰੰਗ ਕਮੇਟੀ ਦੇ ਮੈਂਬਰ ਹਨ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ, ਉਹ ਆਏ ਹਨ, ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।